ਵੀ ਬੀਬੀ ਅਨਮੋਲ ਗਗਨ ਮਾਨ ਜੀ ਨੇ ਗੱਲ ਕਹੀ ਹੈ ਕਿ ਇੱਥੇ ਜੀ ਬਹੁਤ ਜਿਹੜੀ ਸਪੀਡ ਤੇਜ਼ ਕਰਤੀ।
ਹਾਂਜੀ।
ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਸਪੀਡ ਤੇਜ਼ ਹੋਈ ਹੈ ਇੱਥੇ ਮੁਸ਼ਕਲਾਂ ਦੀ, ਸਪੀਡ ਤੇਜ਼ ਹੋਈ ਹੈ ਇੱਥੇ ਜਿਹੜਾ ਨੁਕਸਾਨ ਹੋ ਰਿਹਾ ਇਲਾਕੇ ਦਾ, ਗ੍ਰਾਂਟਾਂ ਨਹੀਂ ਆ ਰਹੀਆਂ।
ਹੂੰ ਹੂੰ
ਜਾਂ ਦੇਖਿਆ 2 2.25 ਸਾਲ ਕੋਈ ਇਲਾਕੇ ਦੀ ਸਾਰ ਨਹੀਂ ਪੁੱਛੀ, ਸਾਡੇ ਪਤਵੰਤਿਆਂ ਦਾ ਕੋਈ ਦੁੱਖ ਸੁੱਖ ਦੀ ਸਾਂਝ ਨਹੀਂ, ਕੋਈ ਕੰਮ ਨਹੀਂ, ਕੋਈ ਇਲਾਕੇ 'ਚ ਪਿੰਡਾਂ 'ਚ ਵਿਕਾਸ ਨਹੀਂ।
ਹੂੰ ਹੂੰ
ਇੱਕ ਬੀਬੀ ਜੀ ਅਨਮੋਲ ਗਗਨ ਮਾਨ ਮੰਤਰੀ ਬਣੇ ਹੋਏ ਹੈ, ਉਹਨਾਂ ਦੀ ਨਹੀਂ ਜਿੱਤ ਹੋਈ ਇਲਾਕੇ 'ਚੋਂ, ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ।
ਹੂੰ
ਮੈਂ ਪੁੱਛਣਾ ਚਾਹ
ਮੰਤਰੀ ਅਨਮੋਲ ਗਗਨ ਮਾਨ ਦਾ ਬਿਆਨ ਹੈ, ਉਹ ਕਹਿੰਦੇ ਕਿ ਕਿਸੇ ਦੀ ਹਿੰਮਤ ਨਹੀਂ ਕਿ ਮੇਰੇ ਹਲਕੇ 'ਚ ਕੋਈ ਰਿਸ਼ਵਤ ਲੈ ਲਵੇ।
ਇਹ ਇਲਾਕੇ ਵਿੱਚ ਤਰਾਈ ਤਰਾਈ ਹੂੰ
ਤੁਸੀਂ ਕਹਿ ਰਹੇ ਕਿ ਸੜਕਾਂ ਨਹੀਂ ਬਣੀਆਂ, ਪਰ ਬੀਤੇ ਦਿਨੀ ਮੰਤਰੀ ਸਾਹਿਬ ਵੀ ਤੇ ਨਾਲ ਦੀ ਨਾਲ ਉਹਨਾਂ ਦੇ ਆਗੂ ਵਾਰ-ਵਾਰ ਇਹ ਵੀਡੀਓ ਪਵਾ ਰਹੇ ਨੇ ਕਿ ਜਿਹੜਾ ਸਿੰਘਪੁਰਾ ਰੋਡ ਹੈ ਉਹਦਾ ਬੇੜਾ ਗਰਕ ਕਾਂਗਰਸ ਇਹਨਾਂ ਅਕਾਲੀਆਂ ਨੇ ਕੀਤਾ ਹੋਇਆ ਸੀ, ਕਿ ਸਾਡੀ ਸਰਕਾਰ ਦੇ ਵਿੱਚ ਇਹ ਰੋਡ ਬਣਿਆ ਤੇ ਅਸੀਂ ਬਣਾ ਕੇ ਸਾਬਤ ਕੀਤਾ ਕਿ ਜਿਹੜਾ ਕੰਮ ਕੋਈ ਨਹੀਂ ਕਰ ਸਕਿਆ ਅਸੀਂ ਕਰਕੇ ਦਿਖਾਇਆ।
ਹੂੰ
ਕਹਿੰਦੇ ਜਦੋਂ ਤੁਸੀਂ 2022 ਦੇ ਵਿੱਚ ਗਏ ਹੋ ਆਮ ਆਦਮੀ ਪਾਰਟੀ ਦੇ ਵਿੱਚ, ਤੁਹਾਡੇ ਪਿਤਾ ਜੀ, ਤੁਸੀਂ, ਤੁਹਾਡੇ ਭਰਾ ਕੇਜਰੀਵਾਲ ਜੀ ਤੋਂ ਸਰੋਪੇ ਪਵਾਏ, ਇੱਥੇ ਆਣ ਕੇ ਕਾਨਫਰੰਸਾਂ ਵੀ ਕੀਤੀਆਂ ਤੁਸੀਂ ਕਾਂਗਰਸ ਦੇ ਖਿਲਾਫ, ਉਹ ਚੀਜ਼ ਗਲਤੀ ਸੀ ਜਾਂ ਭੁੱਲ ਸੀ ਤੁਹਾਡੀ?
ਕਹਿ ਕੇ ਗਿਆ, ਕਹਿ ਕੇ ਹਟੇ, ਸਮਾਂ ਬੜਾ ਬਲਵਾਨ ਹੁੰਦਾ।
ਤਿੰਨ ਵੱਡੇ ਪਾਰਟੀਆਂ ਦੇ ਲੀਡਰ ਹਲਕੇ ਚੋਂ ਲਾਪਤਾ ਨੇ ਜੀ। ਲੋਕ ਕਹਿ ਰਹੇ ਨੇ ਕਿ ਵੋਟਾਂ ਟਾਈਮ ਦੇ ਵਿੱਚ ਤਾਂ ਫਿਰ ਇਸ ਤਰ੍ਹਾਂ ਨਿਕਲਿਆ ਜਿਵੇਂ ਬਰਸਾਤ 'ਚ ਡੱਡੂ ਨਿਕਲ ਰਹੇ ਹੈ। ਭਾਵੇਂ ਅਕਾਲੀ ਨੇ, ਭਾਵੇਂ ਕਾਂਗਰਸੀ ਹੈ, ਭਾਵੇਂ ਭਾਜਪਾ ਹੈ, ਤਿੰਨੇ ਲੀਡਰਾਂ ਨੇ ਹਲਕਾ ਲਵਾਰ ਛੱਡਿਆ ਹੋਇਆ। ਮੰਤਰੀ ਹਲਕਾ ਖਰੜ ਮੁਸ਼ਕਲਾਂ ਦੇ ਨਾਲ ਘਿਰਿਆ ਰਹਿੰਦਾ ਹੈ, ਭਾਵੇਂ ਸਰਕਾਰਾਂ ਸਮੇਂ-ਸਮੇਂ ਸਿਰ ਇਸ ਜਗ੍ਹਾ ਉੱਤੇ ਬਦਲੀਆਂ, ਕਦੇ ਅਕਾਲੀ ਕਦੇ ਕਾਂਗਰਸੀ, ਪਰ ਇਸ ਵਾਰ ਜੋ ਲੋਕਾਂ ਦੀ ਮੰਗ ਸੀ ਕਿ ਜੋ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਨਾਲ ਪੰਜਾਬ ਦੀ ਸਰਕਾਰ ਹੈ, ਉਸੇ ਤਰੀਕੇ ਦਾ ਅਗਰ ਐਮਐਲਏ ਹਲਕਾ ਖਰੜ ਦੇ ਵਿੱਚ ਆਵੇ ਤਾਂ ਕਿਤੇ ਨਾ ਕਿਤੇ ਵਿਕਾਸ ਉੱਚ ਪੱਧਰ ਤੇ ਹੋਏਗਾ। ਇਸ ਨੂੰ ਲੈ ਕੇ ਮੰਤਰੀ ਅਨਮੋਲ ਗਗਨ ਮਾਨ ਲਗਾਤਾਰ ਇਹ ਦਾਅਵੇ ਕਰ ਰਹੇ ਨੇ ਕਿ ਖਰੜ ਦੀ ਮੈਂ ਤਸਵੀਰ ਬਦਲ ਕੇ ਰੱਖ ਦਿੱਤੀ ਹੈ, ਖਰੜ ਦੇ ਵਿੱਚ ਵਿਕਾਸ ਲਗਾਤਾਰ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ, ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕੀਤਾ ਜਾ ਰਿਹਾ ਹੈ। ਪਰ ਦੂਜੇ ਪਾਸੇ ਲੋਕਾਂ ਦੀ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਉਹ ਮੁਸ਼ਕਲਾਂ ਨੂੰ ਦੇਖਦੇ ਹੋਏ ਵਿਰੋਧੀ ਧਿਰ ਦੇ ਲੀਡਰ ਵੀ ਲਗਾਤਾਰ ਹਲਕੇ ਦੇ ਵਿੱਚ ਘੁੰਮ ਰਹੇ ਨੇ, ਹਲਕੇ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ। ਉਹਨਾਂ ਮੀਟਿੰਗਾਂ ਦੇ ਵਿੱਚ ਲੋਕਾਂ ਵੱਲੋਂ ਕੀ ਸਮੱਸਿਆ ਆਪਣੀ ਦੱਸੀਆਂ ਜਾ ਰਹੀਆਂ ਨੇ ਤੇ ਇਸ ਨੂੰ ਲੈ ਕੇ ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਦੇ ਬੇਟਾ ਯਾਦਵਿੰਦਰ ਸਿੰਘ ਕੰਗ ਬੰਨੀ ਸਾਡੇ ਨਾਲ ਨੇ। ਕੰਗ ਸਾਹਿਬ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ।
ਕੰਗ ਸਾਹਿਬ, ਤੁਸੀਂ ਹਲਕੇ ਦੇ ਵਿੱਚ ਘੁੰਮ ਰਹੇ ਹੋ, ਹਲਕਾ ਖਰੜ ਦੇ ਵਿੱਚ ਇੱਕ ਪਾਸੇ ਮੰਤਰੀ ਅਨਮੋਲ ਗਗਨ ਮਾਨ ਕਹਿ ਰਹੇ ਨੇ ਕਿ ਅਸੀਂ ਸਮੱਸਿਆ ਹੱਲ ਕਰ ਦਿੱਤੀ ਹੈ ਹਲਕੇ ਦੀ, ਪਾਸੇ ਜੋ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਸੀ ਉਹਨਾਂ ਨੂੰ ਰਫ਼ਤਾਰ ਫੜਾ ਦਿੱਤੀ ਹੈ, ਲਗਾਤਾਰ ਕੰਮ ਚੱਲ ਰਿਹਾ ਹੈ। ਤੁਸੀਂ ਮੀਟਿੰਗਾਂ ਕਰ ਰਹੇ ਹੋ, ਤੁਹਾਡੇ ਕੋਲ ਕਿਹੜੀ ਕਿਹੜੀ ਲੋਕ ਗੱਲਾਂ ਦੱਸ ਰਹੇ ਨੇ, ਕਿਹੜੀ ਮੁਸ਼ਕਲਾਂ ਦੱਸ ਰਹੇ ਨੇ?
ਮੈਂ ਤੇਜੀ ਜੀ ਹੁਣ ਕਿਹੜੇ ਪਾਸੇ ਤੋਂ ਗੱਲ ਸ਼ੁਰੂ ਕਰਾਂ, ਕਿਉਂਕਿ ਲਗਾਤਾਰ ਸਾਡੇ ਇਲਾਕੇ 'ਚ ਮੀਟਿੰਗਾਂ ਚੱਲ ਰਹੀਆਂ ਔਰ ਖਾਸ ਕਰਕੇ ਜਿੱਥੇ ਜਿੱਥੇ ਸਮੱਸਿਆ ਹੁੰਦੀ ਹੈ।
ਹਾਂਜੀ। ਹਾਂਜੀ।
ਅੱਜ ਮੈਂ ਨਿਆਂ ਗਾਂਵ ਤੁਸੀਂ ਦੇਖਿਆ ਮੀਟਿੰਗ ਰੱਖੀ ਸੀ।
ਹਾਂਜੀ। ਹਾਂਜੀ।
ਅੱਜ ਸਾਡੇ ਲੋਕਲ ਲੀਡਰ ਸਾਹਿਬਾਨ ਮੁਖਤਿਆਰ ਸਿੰਘ ਜੀ, ਤਾਰੀ ਜੀ, ਰਵੀ ਜੀ ਬੈਠੇ ਹੈ।
ਹਾਂਜੀ।
ਇਸ ਵਾਰਡ ਦੀ ਵੀ ਕੋਈ ਮੁਸ਼ਕਲ ਸਮੱਸਿਆ ਸੀ ਜਿਹਦੇ ਕਰਕੇ ਅੱਜ ਅਸੀਂ ਇੱਥੇ ਮੀਟਿੰਗ ਰੱਖੀ ਸੀ।
ਹਾਂਜੀ। ਹਾਂਜੀ।
ਲਗਾਤਾਰ ਸੰਪਰਕ ਮੈਂ ਆਪਣੇ ਇਲਾਕੇ ਨਿਵਾਸੀਆਂ ਨਾਲ ਬਣਾਇਆ ਹੋਇਆ।
ਹਾਂਜੀ।
ਔਰ ਜਦੋਂ ਤੁਹਾਨੂੰ ਪਤਾ ਅੱਜ ਕੱਲ੍ਹ ਪਹਿਲਾਂ ਹੀ ਬਾਰਿਸ਼ਾਂ ਥੋੜੀ ਲੇਟ ਆਈਆਂ, ਹਜੇ 2-4 ਬਾਰਿਸ਼ਾਂ ਹੀ ਖੁੱਲ੍ਹ ਕੇ ਪਈਆਂ ਔਰ ਜਿਹਨੇ ਕਿ ਸਰਕਾਰ ਦੀ ਕਾਰਗੁਜ਼ਾਰੀ ਦੀ ਪੂਰੀ ਤਸਵੀਰ ਬਾਰਿਸ਼ਾਂ ਨੇ ਕੱਢ ਕੇ ਬਾਹਰ ਰੱਖਤੀ।
ਬਿਲਕੁਲ। ਹੂੰ। ਹੂੰ। ਹੂੰ।
ਜੇ ਪਿੰਡਾਂ 'ਚ ਆਪਣੇ ਇਲਾਕੇ ਦੇ ਸੜਕਾਂ ਦੀ ਗੱਲ ਕਰੀਏ, ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਟੁੱਟੀਆਂ ਪਈਆਂ।
ਹਾਂਜੀ। ਹਾਂਜੀ।
ਮੈਂ ਸਮਝਦਾ ਅੱਜ ਵੀ ਜਦ ਪਿੰਡਾਂ ਜਾਂਦੇ ਆ, ਮੈਨੂੰ ਕਹਿਣ ਦੀ ਲੋੜ ਨਹੀਂ, ਸਾਡੇ ਇਲਾਕਾ ਨਿਵਾਸੀ ਪੁਰਾਣੇ ਸਰਪੰਚ, ਪੰਚ ਸਾਹਿਬਾਨ, ਲੀਡਰ ਸਾਹਿਬਾਨ, ਉਹ ਬਾਂਹ ਖੜੀ ਕਰਕੇ ਹੱਥ ਖੜਾ ਕਰਕੇ ਕਹਿੰਦੇ ਆ ਵੀ ਕੰਗ ਸਾਹਿਬ, ਇਹ ਸੜਕਾਂ ਤੁਹਾਡੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ ਨੇ ਆਪਣੀ ਕਾਂਗਰਸ ਦੀ ਸਰਕਾਰ ਵੇਲੇ ਉਦੋਂ ਦੀਆਂ ਬਣਵਾਈਆਂ ਹੋਈਆਂ, ਦੁਬਾਰਾ ਕਿਸੇ ਨੇ ਰੀਕਾਰਪਟਿੰਗ ਕਿਹਾ, ਦੁਬਾਰਾ ਲੁੱਕ ਕਿਹਾ, ਕੋਈ ਪੱਥਰ ਬਜਰੀ ਕੁਛ ਨਹੀਂ ਸੜਕਾਂ ਦਾ ਕੰਮ ਹੋਇਆ, ਰਿਪੇਅਰ ਤੱਕ ਨਹੀਂ ਹੋਈ, ਸੜਕਾਂ ਉਹ ਟੁੱਟੀਆਂ ਹੋਈਆਂ।
ਹੂੰ। ਹਾਂਜੀ। ਹੂੰ। ਹੂੰ।
ਪਾਣੀ ਦੀ ਸਮੱਸਿਆ ਦਾ ਉਹ ਬੁਰਾ ਹਾਲ।
ਹਾਂਜੀ।
ਆ ਗਰਮੀ ਪਿੱਛੇ ਜੇ ਜਦੋਂ ਜ਼ਿਆਦਾ ਪਈ, ਕਿੰਨੇ ਵਾਰਡਾਂ ਵਿੱਚ ਮੈਂ ਇੱਥੇ ਨਿਆਂ ਗਾਂਵ ਆ ਕੇ ਗਿਆ, ਨਾਡੇ ਆ ਕੇ ਗਿਆ, ਰਾਤ ਨੂੰ ਪਾਣੀ ਛੱਡਣ ਵਾਸਤੇ ਵੀ ਕਿਹੜੇ ਵਾਰਡ 'ਚ ਕਦੋਂ ਕਿਹੜੇ ਟਿਊਬਵੈੱਲ ਦਾ ਪਾਣੀ ਛੱਡਣਾ, ਉਹਦੇ ਪਿੱਛੇ ਲੜਾਈਆਂ ਹੋ ਜਾਂਦੀਆਂ।
ਹਾਂਜੀ। ਹਾਂਜੀ।
ਮਤਲਬ ਕਿ ਇੰਨਾ ਪ੍ਰਸ਼ਾਸਨ ਦਾ ਬੁਰਾ ਹਾਲ ਹੈ ਔਰ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਹੀ ਨਹੀਂ ਨਜ਼ਰ ਆਉਂਦੀ।
ਹੂੰ।
ਅੱਜ ਆਪਾਂ ਮਿਊਨਿਸਪਲ ਕਮੇਟੀ ਨਿਆਂ ਗਾਂਵ ਵਿੱਚ ਬੈਠੇ, ਨਗਰ ਕਮੇਟੀ 'ਚ, ਇੱਥੇ ਸਾਰਾ ਜਿਹੜਾ ਪ੍ਰਜਾਤੰਤਰ ਹੈ, ਹੁਣ ਗੱਲ ਕਰਕੇ ਗਏ ਆ ਵੀ ਜਿਹੜਾ ਇੱਥੇ ਨਿਆਂ ਗਾਂਵ ਦਾ ਅਫਸਰ ਹੈ ਮੌਕੇ ਦਾ, ਲੋਕਲ ਈਓ ਸਾਹਿਬ, ਉਹ ਲੱਭਦੇ ਹੀ ਨਹੀਂ ਹੈ।
ਹਾਂਜੀ। ਹੂੰ। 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 ਹੂੰ।
ਕੋਈ ਆਪਣੀ ਸਮੱਸਿਆ ਲੈ ਕੇ ਚੱਲ ਜੇ, ਕੋਈ ਕਿਸੇ ਨਾਲ ਕੋਈ ਮੁਲਾਕਾਤ ਨਹੀਂ।
ਹੂੰ।
ਸਾਡੇ ਵੇਲੇ ਜਦ ਕਾਂਗਰਸ ਦੀ ਸਰਕਾਰ ਹੁੰਦੀ ਸੀ, ਕੰਗ ਸਾਹਿਬ ਵੱਲੋਂ, ਮੇਰੇ ਵੱਲੋਂ ਅਫਸਰਾਂ ਨੂੰ ਬੜੀ ਕਲੀਅਰ ਗੱਲਬਾਤ ਦੱਸੀ ਜਾਂਦੀ ਸੀ ਵੀ ਜਿੰਨੇ ਸਾਡੇ ਪਤਵੰਤੇ ਹੈ, ਲੀਡਰ ਸਾਹਿਬਾਨ ਹੈ, ਇਲਾਕਾ ਨਿਵਾਸੀ ਹੈ, ਸਭ ਤੋਂ ਪਹਿਲਾਂ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕਰਨਾ, ਇਲਾਕੇ ਦਾ ਵਿਕਾਸ ਕਰਾਉਣਾ।
ਹੂੰ। ਬਿਲਕੁਲ। ਹੂੰ। ਹੂੰ। ਹੂੰ।
ਸਾਰੇ ਵਿਕਾਸ ਦੇ ਕੰਮ ਰੁਕੇ ਪਏ ਆ। ਤੁਸੀਂ ਤੇਜੀ ਜੀ ਕਹਿ ਕੇ ਹਟਿਓ ਇੱਕ ਗੱਲ ਵੀ ਬੀਬੀ ਅਨਮੋਲ ਗਗਨ ਮਾਨ ਜੀ ਨੇ ਗੱਲ ਕਹੀ ਹੈ ਕਿ ਇੱਥੇ ਜੀ ਬਹੁਤ ਜਿਹੜੀ ਸਪੀਡ ਤੇਜ਼ ਕਰਤੀ।
ਹੂੰ। ਹਾਂਜੀ।
ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਸਪੀਡ ਤੇਜ਼ ਹੋਈ ਹੈ ਇੱਥੇ ਮੁਸ਼ਕਲਾਂ ਦੀ,
ਹੂੰ।
ਸਪੀਡ ਤੇਜ਼ ਹੋਈ ਹੈ ਇੱਥੇ ਜਿਹੜਾ ਨੁਕਸਾਨ ਹੋ ਰਿਹਾ ਇਲਾਕੇ ਦਾ, ਗ੍ਰਾਂਟਾਂ ਨਹੀਂ ਆ ਰਹੀਆਂ।
ਹੂੰ।
ਹੁਣ ਪਿੱਛੇ ਜੇ ਤੁਹਾਡੇ ਸਾਹਮਣੇ ਪਾਰਲੀਮੈਂਟ ਦੀ ਇਲੈਕਸ਼ਨਾਂ ਹੋਈਆਂ, ਕਿੱਥੇ ਝਾੜੂ ਨੂੰ ਜਦੋਂ ਅਸੀਂ ਵੀ ਕੋਈ ਕਾਰਨ ਕਰਕੇ ਮੇਰੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ, ਅਸੀਂ ਆਪਣੀ ਸਮੁੱਚੀ ਟੀਮ ਦੇ ਨਾਲ ਝਾੜੂ ਵਿੱਚ ਗਏ ਸੀਗੇ, ਬੜੀ ਉਮੀਦ ਲੈ ਕੇ ਗਏ ਸੀ।
ਹਾਂਜੀ। ਹੂੰ। ਹੂੰ ਹਾਂਜੀ।
ਜਦ ਦੇਖਿਆ 2-2.25 ਸਾਲ ਕੋਈ ਇਲਾਕੇ ਦੀ ਸਾਰ ਨਹੀਂ ਪੁੱਛੀ, ਸਾਡੇ ਪਤਵੰਤਿਆਂ ਦਾ ਕੋਈ ਦੁੱਖ ਸੁੱਖ ਦੀ ਸਾਂਝ ਨਹੀਂ, ਕੋਈ ਕੰਮ ਨਹੀਂ, ਕੋਈ ਇਲਾਕੇ 'ਚ ਪਿੰਡਾਂ 'ਚ ਵਿਕਾਸ ਨਹੀਂ।
ਹੂੰ ਹੂੰ
ਆਖਿਰਕਾਰ ਜਦੋਂ ਵਿਜੇਂਦਰ ਸਿੰਗਲਾ ਜੀ ਸਾਡੇ ਉਮੀਦਵਾਰ ਬਣ ਕੇ ਆਏ, ਅਸੀਂ ਆਪਣੀ ਕਾਂਗਰਸ ਪਾਰਟੀ 'ਚ ਹਾਈ ਕਮਾਂਡ ਦੇ ਆਸ਼ੀਰਵਾਦ ਨਾਲ ਵਾਪਸ ਆਏ। ਔਰ ਇੱਥੇ ਜਦੋਂ ਸਾਰੇ ਸਾਡੇ ਸਾਥੀ ਟੀਮ ਦੇ ਨਾਲ ਜਦੋਂ ਕੈਂਪੇਨ ਚਲਾਈ, ਕਿੱਥੇ 2 ਸਾਲ ਪਹਿਲਾਂ ਇੱਥੇ ਜੋ ਝਾੜੂ ਦੀ ਜਿੱਤ ਹੋਈ ਸੀ, ਬੀਬੀ ਜਿੱਤ ਕੇ ਐਮਐਲਏ ਬਣੀ, ਮੰਤਰੀ ਬਣੀ, ਕਿੱਥੇ ਹੁਣ ਸਾਡੇ ਖਰੜ ਵਿਧਾਨ ਸਭਾ ਵਿੱਚ ਕਾਂਗਰਸ ਪਾਰਟੀ 5639 ਵੋਟਾਂ ਤੋਂ ਜਿੱਤੀ ਹੈ।
ਹੂੰ ਹੂੰ ਹੂੰ
ਕਿਉਂ? ਲੋਕਾਂ ਨੇ ਦੇਖ ਲਿਆ 2 ਸਾਲ ਵਿੱਚ ਇੱਕ ਬੀਬੀ ਜੀ ਅਨਮੋਲ ਗਗਨ ਮਾਨ ਮੰਤਰੀ ਬਣੇ ਹੋਏ ਹੈ, ਉਹਨਾਂ ਦੀ ਨਹੀਂ ਜਿੱਤ ਹੋਈ ਇਲਾਕੇ ਚੋਂ, ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ।
ਹੂੰ ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ ਕਿਉਂ ਲੋਕ ਇਲਾਕੇ ਦੇ ਲੋਕਾਂ ਵਿੱਚ ਇੰਨਾ ਰੋਸ਼ ਹੈ?
ਹੂੰ
ਕਿਉਂਕਿ ਕੰਮ ਨਹੀਂ ਹੋ ਰਿਹਾ, ਵਿਕਾਸ ਨਹੀਂ ਹੋ ਰਿਹਾ। ਕੈਂਪੇਨ ਦੇ ਦਿਨਾਂ 'ਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੂੰਗਾ, ਜਦ ਪਾਰਲੀਮੈਂਟ ਇਲੈਕਸ਼ਨ ਦੀ ਕੈਂਪੇਨ ਚੱਲ ਰਹੀ ਸੀ, ਪੰਚ ਸਰਪੰਚਾਂ ਦਾ, ਪੰਚਾਇਤਾਂ ਦਾ, ਸਾਡੇ ਜਿੰਨੇ ਮੋਤਬਰ ਸੱਜਣਾ ਉਹਨਾਂ ਦੇ ਫੋਨ ਆਉਂਦੇ ਸੀ ਵੀ ਜੀ ਆਹ ਝਾੜੂ ਵਾਲਿਆਂ ਨੇ ਇੱਕ ਨਵੀਂ ਗੱਲ ਫੜੀ ਹੋਈ ਹੈ, ਜਿਹੜੇ ਪਿੰਡ ਮੀਟਿੰਗ ਕਰਨ ਜਾਂਦੇ ਆ ਪਾਰਲੀਮੈਂਟ ਇਲੈਕਸ਼ਨ ਦੀ, ਉੱਥੇ ਕਹਿ ਦਿੰਦੇ ਆ ਜੀ ਅਸੀਂ ਤਾਂ ਲੱਖੋਂ ਰੁਪਇਆ ਕਰੋੜੋਂ ਰੁਪਇਆ ਗ੍ਰਾਂਟ ਦੇ ਦਿੱਤੀ, ਤੁਹਾਡੀ ਪੰਚਾਇਤ ਖਾ ਗਈ।
ਹਾਂਜੀ। ਹਾਂਜੀ। ਹੂੰ ਹੂੰ
ਪਹਿਲੀ ਗੱਲ ਤਾਂ ਜਿਹੜੇ ਸੰਗਤਾਂ ਦੇ ਜਿਤਾਏ ਹੋਏ ਬੰਦੇ ਆ ਉਹਨਾਂ ਦੇ ਤੁਸੀਂ ਤੋਹਮਤ ਲਗਾ ਰਹੇ ਹੋ ਪੰਚਾਇਤ ਖਾ ਗਈ।
2 ਕਰੋੜ ਰੁਪਏ ਮਾਜਰੀ ਨੂੰ ਵੀ ਕਿਹਾ ਸੀ ਮੇਰੇ।
ਮੈਂ ਕਿਹਾ ਇੱਕ ਪਿੰਡ ਨਹੀਂ ਜੀ, ਹਰ ਪਿੰਡ 'ਚ ਉਹ ਲੋਕ ਇਲਾਕੇ ਦੇ ਪਿੰਡ ਦੇ ਉਹ ਪੰਚਾਇਤ ਨੂੰ ਸਵਾਲ ਜਵਾਬ ਕਰਦੇ ਆ।
ਹੂੰ ਹੂੰ
ਉਹ ਕਹਿੰਦੇ ਜੀ ਰਿਕਾਰਡ ਚੈੱਕ ਕਰੋ, ਸਾਡੇ ਕੋਲ ਕੋਈ ਗ੍ਰਾਂਟ ਆਈ ਤਾਂ ਹੋਵੇ।
ਹੂੰ
ਹੁਣ ਜਿੱਥੇ ਮਰਜ਼ੀ ਸਟੇਜ ਤੇ ਜਾ ਕੇ ਕਹਿ ਦਈਏ ਜੀ ਵੀ ਕਰੋੜਾਂ ਦੀ ਗ੍ਰਾਂਟਾਂ ਆਈਆਂ ਜੀ, ਪੰਚਾਇਤਾਂ ਖਾ ਗਈਆਂ, ਸਰਪੰਚ ਨੂੰ ਪੁੱਛੋ ਕਿਉਂ, ਉਹ ਸਰਪੰਚ ਕਾਂਗਰਸੀ ਹੈ।
ਹੂੰ ਹੂੰ
ਐਮਸੀ ਨੂੰ ਪੁੱਛੋ ਕਿਉਂ, ਐਮਸੀ ਕਾਂਗਰਸੀ ਹੈ।
ਹੂੰ
ਉਹ ਇਹ ਵਿਤਕਰੇ ਦੀ ਜਿਹੜੀ ਰਾਜਨੀਤੀ ਹੈ ਨਾ, ਜਦ ਇਲਾਕੇ ਦਾ ਵਿਕਾਸ ਕਰਾਉਣਾ ਹੁੰਦਾ, ਵਿਤਕਰੇ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਇਲਾਕੇ ਦਾ ਵਿਕਾਸ ਹੁੰਦਾ, ਸਭ ਨੂੰ ਨਾਲ ਲੈ ਕੇ।
ਮੰਤਰੀ ਅਨਮੋਲ ਗਗਨ ਮਾਨ ਦਾ ਬਿਆਨ ਹੈ, ਉਹ ਕਹਿੰਦੇ ਕਿ ਕਿਸੇ ਦੀ ਹਿੰਮਤ ਨਹੀਂ ਕਿ ਮੇਰੇ ਹਲਕੇ 'ਚ ਕੋਈ ਰਿਸ਼ਵਤ ਲੈ ਲਵੇ ਜਾਂ ਇੱਕ ਵੀ ਪੈਸਾ ਨਵਾਂ ਸਾਡੇ ਘਰ ਆਉਂਦਾ ਹੋਏ।
ਹੂੰ ਹੂੰ ਹੂੰ
ਕਹਿੰਦਾ ਕਿ ਨਾ ਕੋਈ ਸਾਡਾ ਵਰਕਰ, ਨਾ ਕੋਈ ਸਾਡਾ ਆਗੂ, ਨਾ ਅਸੀਂ, ਕਹਿੰਦਾ ਇੱਕ ਵੀ ਪੈਸਾ ਅਸੀਂ ਨਾ ਰਿਸ਼ਵਤ ਲਈ ਹੈ ਨਾ ਲੈਣੀ ਹੈ, ਨਾ ਕੋਈ ਸਾਬਤ ਕਰ ਸਕਦਾ ਹੈ।
ਹੂੰ
ਹਲਕੇ ਦੇ ਲੋਕਾਂ ਨੂੰ ਬਹੁਤ ਸੁੱਖ ਮਿਲਿਆ ਜੀ ਭ੍ਰਿਸ਼ਟਾਚਾਰ ਤੋਂ, ਇਹ ਗੱਲ ਦਾਅਵੇ ਨਾਲ ਕਹਿ ਰਹੇ ਨੇ ਉਹ।
ਦੇਖੋ ਜੀ, ਇਹ ਗੱਲ ਬਾਰੇ ਤੁਸੀਂ ਤੇਜੀ ਜੀ ਦਿਨ ਰਾਤ ਇਲਾਕੇ 'ਚ ਰਹਿੰਦੇ ਹੋ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਇਲਾਕੇ ਦੀ ਸਮੱਸਿਆਵਾਂ ਨੂੰ ਹਾਈਲਾਈਟ ਕਰਦੇ ਹੋ, ਤੁਹਾਡਾ ਧੰਨਵਾਦੀ ਹਾਂ।
ਹਾਂਜੀ ਹਾਂਜੀ।
ਲੋਕਾਂ ਦੇ ਨਜ਼ਰ 'ਚ ਆਉਂਦੀ ਹੈ, ਪ੍ਰਸ਼ਾਸਨ ਦੇ ਨਜ਼ਰ 'ਚ ਆਉਂਦੀ ਹੈ, ਸਾਡਾ ਸਹਿਯੋਗ ਦਿੰਦੇ ਹੋ।
ਬਿਲਕੁਲ।
ਤੁਸੀਂ ਕਿਸੇ ਦਿਨ ਬੀਡੀਓ ਦਫ਼ਤਰ ਚੱਲ ਜਾਓ, ਤਹਿਸੀਲ 'ਚ ਚੱਲ ਜਾਓ, ਔਰ ਉਹਨਾਂ ਤੋਂ ਆਪ ਜਿਹੜੀ ਸੰਗਤਾਂ ਉੱਥੇ ਆਉਂਦੀਆਂ ਕੀ ਤਕਲੀਫਾਂ ਉਹਨਾਂ ਨੂੰ।
ਹੂੰ ਹੂੰ ਹੂੰ
ਹੁਣ ਮੈਨੂੰ ਮੇਰਾ ਖਾਸ ਬੰਦਾ, ਮੈਂ ਨਾਮ ਨਹੀਂ ਲੈਣਾ, ਸਾਡੇ ਇਲਾਕੇ ਦਾ ਪਿੰਡ, ਕਹਿੰਦਾ ਜੀ ਮੇਰੀ ਇੱਕ ਸਿਰਫ ਪਮੈਸ਼ ਹੋਣੀ ਹੈ ਜ਼ਮੀਨ ਦੀ, ਕਹਿੰਦਾ ਮੈਂ ਗੱਲ ਕਰੀ ਪਟਵਾਰੀ ਨਾਲ, ਉਹ ਕਹਿੰਦਾ ਗੱਲ ਕਰ ਕਾਨੂੰਗੋ ਨਾਲ।
ਹਾਂਜੀ। ਹੂੰ ਹੂੰ
ਉਹ ਕਹਿੰਦਾ ਸਾਰੀ ਸੰਗਤਾਂ ਚੰਗੀ ਤਰ੍ਹਾਂ ਜਾਣਦੀਆਂ, ਇਲਾਕੇ ਦਾ ਨਾਮੀ ਪਰਮਾਨੀ ਬੰਦਾ ਹੈ, ਉਹਦਾ ਪੂਰਾ ਨਾਮ ਹੈ ਇਲਾਕੇ 'ਚ, ਕਿ 1 ਲੱਖ ਰੁਪਇਆ ਮੈਂ ਲਊਂਗਾ ਸਿਰਫ ਪਮੈਸ਼ ਕਰਨ ਦਾ, ਜਿਹੜੀ ਉਹ ਜਗ੍ਹਾ ਵੇਚਣ ਲੱਗਾ।
ਹੂੰ ਹੂੰ ਅੱਛਾ।
ਦੇਖੋ ਨੇਰਗਰਦੀ, ਰਜਿਸਟਰੀ ਦਾ ਨਹੀਂ, ਪਮੈਸ਼ ਕਰਨ ਦਾ।
ਹੂੰ ਹੂੰ
ਮਤਲਬ ਕਹਿਣ ਦਾ, ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਵੀ ਕਿਹੋ ਜਿਹਾ ਵਕਤ ਆ ਗਿਆ, ਕਿਹੋ ਜਿਹਾ ਪ੍ਰਸ਼ਾਸਨ ਹੈ। ਕੀ ਗੱਲਾਂ ਕਰੀਆਂ ਸੀ ਜਦ ਵਿਧਾਨ ਸਭਾ ਇਲੈਕਸ਼ਨਾਂ ਹੋਈਆਂ ਸੀ, ਅੱਜ ਹੋ ਕੀ ਰਿਹਾ ਇਲਾਕੇ ਵਿੱਚ? ਤਰਾਈ ਤਰਾਈ।
ਤੁਸੀਂ ਕਹਿ ਰਹੇ ਕਿ ਸੜਕਾਂ ਨਹੀਂ ਬਣੀਆਂ, ਪਰ ਬੀਤੇ ਦਿਨੀ ਮੰਤਰੀ ਸਾਹਿਬ ਵੀ ਤੇ ਨਾਲ ਦੀ ਨਾਲ ਉਹਨਾਂ ਦੇ ਆਗੂ ਵਾਰ-ਵਾਰ ਇਹ ਵੀਡੀਓ ਪਵਾ ਰਹੇ ਨੇ ਕਿ ਜਿਹੜਾ ਸਿੰਘਪੁਰਾ ਰੋਡ ਹੈ ਉਹਦਾ ਬੇੜਾ ਗਰਕ ਕਾਂਗਰਸ ਇਹਨਾਂ ਅਕਾਲੀਆਂ ਨੇ ਕੀਤਾ ਹੋਇਆ ਸੀ, ਕਿ ਸਾਡੀ ਸਰਕਾਰ ਦੇ ਵਿੱਚ ਇਹ ਰੋਡ ਬਣਿਆ ਤੇ ਅਸੀਂ ਬਣਾ ਕੇ ਸਾਬਤ ਕੀਤਾ ਕਿ ਜਿਹੜਾ ਕੰਮ ਕੋਈ ਨਹੀਂ ਕਰ ਸਕਿਆ ਅਸੀਂ ਕਰਕੇ ਦਿਖਾਇਆ।
ਹੂੰ ਹੂੰ ਮੈਂ ਤਾਂ ਤੁਹਾਨੂੰ ਇਹਦੀ 100 ਨਾਲ ਦੀ ਇੱਕ ਗੱਲ ਦੁਬਾਰਾ ਕਹਿ ਦੇਣਾ ਤੇਜੀ ਜੀ, ਕਿ ਸੰਗਤਾਂ, ਜਨਤਾ ਜਨਾਰਦਨ ਬਹੁਤ ਬਲਵਾਨ ਹੈ, ਉਹ ਸਭ ਚੀਜ਼ ਦੇਖਦੀ ਹੈ ਕਿ ਕੌਣ ਇਲਾਕੇ ਦਾ ਵਿਕਾਸ ਕਰ ਰਿਹਾ, ਕਿਹਦੀ ਦੁੱਖ ਸੁੱਖ ਦੀ ਸਾਂਝ ਹੈ।
ਹੂੰ ਹੂੰ ਹੂੰ
ਜੇ ਇੰਨਾ ਇਲਾਕੇ ਦਾ ਵਿਕਾਸ ਹੋਇਆ ਹੁੰਦਾ
ਹੂੰ
ਤਾਂ ਮਾਫ ਕਰਨਾ, ਫਿਰ ਇੱਥੋਂ ਪਾਰਟੀ ਜਿਹੜੀ ਪਾਵਰ 'ਚ ਹੈਗੀ ਆ ਉਹ ਹਾਰਦੀ ਕਿਉਂ?
ਹੂੰ
ਝਾੜੂ ਵਾਲੇ ਹਾਰਦੇ ਕਿਉਂ? ਜਦ ਕਿ ਉਹਨਾਂ ਨੇ ਆਪਣੇ ਨੁਮਾਇੰਦੇ ਨੂੰ, ਮੌਜੂਦਾ ਐਮਐਲਏ ਨੂੰ, ਬੀਬੀ anmolgaganmaan ਜੀ ਨੂੰ ਮੰਤਰੀ ਬਣਾਇਆ ਹੋਇਆ, ਫਿਰ ਕਿਉਂ ਹਾਰੇ 5639 ਵੋਟਾਂ ਤੋਂ?
ਹੂੰ
ਇਹਦਾ ਜਵਾਬ ਤਾਂ ਸੰਗਤਾਂ ਨੇ ਦੇ ਦਿੱਤਾ ਵੋਟਾਂ ਰਾਹੀਂ।
ਹੂੰ ਪਰ ਤਿੰਨ ਵੱਡੇ ਪਾਰਟੀਆਂ ਦੇ ਲੀਡਰ ਹਲਕੇ ਚੋਂ ਲਾਪਤਾ ਨੇ ਜੀ। ਲੋਕ ਕਹਿ ਰਹੇ ਨੇ ਕਿ ਵੋਟਾਂ ਟਾਈਮ ਦੇ ਵਿੱਚ ਤਾਂ ਫਿਰ ਇਸ ਤਰ੍ਹਾਂ ਨਿਕਲਿਆ ਜਿਵੇਂ ਬਰਸਾਤ 'ਚ ਡੱਡੂ ਨਿਕਲਦੇ ਹੈ, ਭਾਵੇਂ ਅਕਾਲੀ ਨੇ, ਭਾਵੇਂ ਕਾਂਗਰਸੀ ਹੈ, ਭਾਵੇਂ ਭਾਜਪਾ ਹੈ, ਤਿੰਨੇ ਲੀਡਰਾਂ ਨੇ ਹਲਕਾ ਲਵਾਰ ਛੱਡਿਆ ਹੋਇਆ। ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਉਹ ਸਾਂਭਿਆ ਹੋਇਆ, ਸਾਡੀ ਜ਼ਿੰਮੇਵਾਰੀ ਲੋਕਾਂ ਨੇ ਲਾਈ ਹੈ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਲੋਕਾਂ ਨੇ।
ਦੇਖੋ ਤੇਜੀ ਜੀ, ਮੈਂ ਕਿਸੇ ਹੋਰ ਲੀਡਰਾਂ ਬਾਰੇ ਜ਼ਿਆਦਾ ਟਿੱਪਣੀ ਨਾ ਕਰਦੇ ਹੋਏ ਇੱਕ ਗੱਲ ਕਹਿਣਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਜਿਹੜਾ ਜਿੱਤਿਆ ਹੋਇਆ ਨੁਮਾਇੰਦਾ ਹੁੰਦਾ, ਸਭ ਤੋਂ ਪਹਿਲੀ ਡਿਊਟੀ ਉਹਦੀ ਹੁੰਦੀ ਹੈ ਜਿਹਨੂੰ ਜਨਤਾ ਨੇ ਜਿਤਾਇਆ, ਇਲਾਕੇ ਦੀ ਸੇਵਾ ਕਰਨਾ ਔਰ ਦਿਨ ਰਾਤ ਇਲਾਕੇ 'ਚ ਵਿਚਰਨਾ।
ਹੂੰ ਹਾਂਜੀ। ਹੂੰ ਹੂੰ ਹਾਂਜੀ।
ਮਾਫ ਕਰਨਾ, ਬੀਬੀ anmolgaganmaan ਜੀ ਕਿਤੇ ਵਿਚਰਦੇ ਹੀ ਨਹੀਂ, ਆਂਦੇ ਜਾਂਦੇ ਨਹੀਂ, ਕਿਤੇ ਦੁੱਖ ਸੁੱਖ ਦੀ ਸਾਂਝ ਹੀ ਨਹੀਂ ਹੈ।
ਹੂੰ ਹੂੰ
ਜਿੱਥੇ ਜਾਓ ਕਿ ਜੀ ਬੀਬੀ ਜੀ ਤਾਂ ਵੋਟਾਂ ਤੋਂ ਬਾਅਦ ਆਏ ਨਹੀਂ, ਕੰਗ ਸਾਹਿਬ ਤੁਸੀਂ ਉਦੋਂ ਲੈ ਕੇ ਆਏ ਸੀ ਸਾਡੇ ਵਿਚਕਾਰ, ਅਸੀਂ ਵੋਟਾਂ ਪਾਈਆਂ ਸੀ, ਹੁੰਮ ਹੁਮਾ ਕੇ ਜਿਤਾਇਆ ਸੀ, ਮੁੜ ਕੇ ਬੀਬੀ ਜੀ ਆਏ ਨਹੀਂ, ਕੀ ਜਵਾਬ ਦਈਏ?
ਹੂੰ
ਚਲੋ ਉਹ ਪੁਰਾਣੀ ਗੱਲ ਹੋ ਗਈ। ਉਸ ਤੋਂ ਬਾਅਦ ਮੈਂ, ਸਾਡੀ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਔਰ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਕੰਗ, ਅਸੀਂ ਲਗਾਤਾਰ ਇਲਾਕੇ ਨਾਲ ਸੰਪਰਕ ਬਣਾਇਆ ਹੋਇਆ।
ਹੂੰ ਹਾਂਜੀ।
ਔਰ ਅੱਜ ਮੈਂ ਔਨ ਰਿਕਾਰਡ, ਪੁਰਾਣੇ ਤੁਸੀਂ ਪੱਤਰਕਾਰ ਸਾਡੇ ਸਾਥੀ ਹੋ, ਪੁਰਾਣੇ ਰਿਕਾਰਡ ਕੱਢ ਕੇ ਦੇਖ ਲਓ, ਕਰੋਨਾ ਦੇ ਦਿਨਾਂ 'ਚ ਵੀ ਜਦੋਂ ਸਾਰੇ ਲੀਡਰ ਦਰਵਾਜ਼ੇ ਬੰਦ ਕਰਕੇ ਛੁਪ ਕੇ ਘਰ ਬੈਠ ਗਏ ਸੀ, ਮੈਂ ਇਕੱਲਾ ਹੀ ਸੀ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਇੱਕ ਇੱਕ ਪਿੰਡ ਜਿੱਥੇ ਕੋਈ ਦੁੱਖ ਤਕਲੀਫ, ਕੋਈ ਰਾਸ਼ਨ ਦੀ ਕਮੀ ਪੇਸ਼ੀ, ਕਰੋਨਾ ਦੇ ਦਿਨਾਂ 'ਚ ਵੀ ਮੈਂ ਟਿਕ ਕੇ ਨਹੀਂ ਬੈਠਾ, ਕਿਉਂਕਿ ਇਹ ਸਾਡਾ ਇਲਾਕਾ ਸਾਡਾ ਪਰਿਵਾਰ ਹੈ।
ਹੂੰ ਹੂੰ
ਇਹਨੇ ਇੰਨੀ ਵਾਰ ਸਾਨੂੰ ਆਸ਼ੀਰਵਾਦ ਦਿੱਤਾ, ਇਲੈਕਸ਼ਨਾਂ ਜਿਤਾਈਆਂ, ਪਿਤਾ ਜੀ ਨੂੰ ਐਮਐਲਏ ਬਣਾਇਆ, ਮੰਤਰੀ ਬਣਾਇਆ, ਗਾਹਾਂ ਨੂੰ ਸੰਗਤਾਂ ਦੇ ਆਸ਼ੀਰਵਾਦ ਨਾਲ ਮੈਂ ਇਲੈਕਸ਼ਨ ਲੜਨੀ।
ਹੂੰ ਤਿਆਰੀ ਤੁਹਾਡੀ?
2027 ਦੀ ਇਲੈਕਸ਼ਨ ਆ, ਸਾਡੇ ਲੀਡਰ ਸਾਹਿਬਾਨ ਬੈਠੇ ਆ, ਇਹਨਾਂ ਦੇ ਆਸ਼ੀਰਵਾਦ ਨਾਲ ਮੈਂ ਇਲੈਕਸ਼ਨ ਲੜਨੀ।
ਤਿਆਰੀ ਹੈ? ਤਿਆਰੀ ਹੈ ਕੰਗ ਸਾਹਿਬ ਪੂਰੀ ਫਿਰ?
ਬਿਲਕੁਲ।
ਅੱਛਾ, ਦੂਜੇ ਪਾਸੇ ਕਈ ਲੋਕਾਂ ਦੇ ਮਨਾਂ 'ਚ ਸਵਾਲ ਨੇ ਇਹ, ਉਹ ਕਹਿੰਦੇ ਕਿ ਜਦੋਂ ਤੁਸੀਂ 2022 ਦੇ ਵਿੱਚ ਗਏ ਹੋ ਆਮ ਆਦਮੀ ਪਾਰਟੀ ਦੇ ਵਿੱਚ, ਤੁਹਾਡੇ ਪਿਤਾ ਜੀ, ਤੁਸੀਂ, ਤੁਹਾਡੇ ਭਰਾ ਕੇਜਰੀਵਾਲ ਜੀ ਤੋਂ ਸਰੋਪੇ ਪਵਾਏ, ਇੱਥੇ ਆਣ ਕੇ ਕਾਨਫਰੰਸਾਂ ਵੀ ਕੀਤੀਆਂ ਤੁਸੀਂ ਕਾਂਗਰਸ ਦੇ ਖਿਲਾਫ, ਉਹ ਚੀਜ਼ ਗਲਤੀ ਸੀ ਜਾਂ ਭੁੱਲ ਸੀ ਤੁਹਾਡੀ?
ਦੇਖੋ ਜੀ, ਮੈਂ ਪਹਿਲਾਂ ਕਹਿ ਕੇ ਗਿਆ, ਕਹਿ ਕੇ ਹਟਿਆ, ਸਮਾਂ ਬੜਾ ਬਲਵਾਨ ਹੁੰਦਾ। ਉਦੋਂ ਵੀ ਅਸੀਂ ਜੋ ਫੈਸਲਾ ਲਿਆ ਸੀ, ਮਾਜਰੀ ਵਿਖੇ ਬਹੁਤ ਵੱਡਾ ਇਕੱਠ ਹੋਇਆ ਸੀ।
ਬਿਲਕੁਲ।
ਜੋ ਸੰਗਤਾਂ ਨੇ ਹੁਕਮ ਲਾਇਆ ਸੀ, ਜੋ ਦਿਸ਼ਾ ਨਿਰਦੇਸ਼ ਸੰਗਤਾਂ ਨੇ ਸਾਨੂੰ ਦਿੱਤਾ ਸੀ ਵੀ ਇੱਧਰ ਨੂੰ ਤੁਰਨਾ, ਉੱਧਰ ਤੁਰੇ। ਇਲਾਕੇ ਦੀ ਮੰਗ ਸੀ, ਸਮੇਂ ਦੀ ਮੰਗ ਸੀ। ਪਰ ਹੁਣ ਜੋ ਦੁਬਾਰਾ ਸੰਗਤਾਂ ਨੇ 2-2.5 ਸਾਲ 'ਚ ਮੂੰਹ ਮੋੜ ਲਿਆ ਮੌਜੂਦਾ ਸਰਕਾਰ ਤੋਂ, ਤਾਂ ਜੋ ਹੁਣ ਸਾਨੂੰ ਦੁਬਾਰਾ ਹੁਕਮ ਲਾਇਆ ਵੀ ਆਪਾਂ ਆਪਣੀ ਘਰ ਵਾਪਸੀ ਕਰੀਏ।
ਹਾਂਜੀ।
ਸਾਡੀ ਜਿਹੜੀ ਪੁਰਾਣੀ ਪਾਰਟੀ ਕਾਂਗਰਸ ਪਾਰਟੀ ਨੇ ਹਮੇਸ਼ਾ ਆਸ਼ੀਰਵਾਦ ਦੇ ਕੇ ਸਾਨੂੰ ਨਵਾਜਿਆ ਕਿ ਆਪਾਂ ਉੱਥੇ ਚੱਲੀਏ। ਇਹ ਜਿਹੜੀ ਉਦੋਂ ਮੌਕੇ ਦੇ ਹਾਲਾਤ ਮੁਤਾਬਿਕ ਫੈਸਲਾ, ਕਦੀ ਵਕਤ ਬੜਾ ਬਲਵਾਨ ਹੁੰਦਾ, ਕਦੀ ਤੁਹਾਡਾ ਫੈਸਲਾ ਸਹੀ ਹੋ ਜਾਂਦਾ, ਗਲਤ ਹੋ ਜਾਂਦਾ।
ਅੱਛਾ, ਲਾਸਟ ਸਵਾਲ ਹੈ ਕੰਗ ਸਾਹਿਬ, ਹੁਣ ਪੰਚਾਇਤੀ ਚੋਣਾਂ ਵੀ ਆਉਣੀਆਂ ਨੇ, ਬਲਾਕ ਸੰਮਤੀ ਚੋਣਾਂ ਆਉਣੀਆਂ ਨੇ, ਉਸ ਚੋਣਾਂ ਦੇ ਵਿੱਚ ਕਿਵੇਂ ਦਾ ਰੁਝਾਨ ਲੱਗ ਰਿਹਾ ਪਿੰਡਾਂ ਦੇ ਵਿੱਚ ਪੰਚਾਇਤਾਂ ਬਣਾਉਣ ਦਾ? ਨੌਜਵਾਨ ਵੀ ਮਿਲਦੇ ਹੋਣਗੇ ਤੁਹਾਨੂੰ, ਤੁਸੀਂ ਵੀ ਨੌਜਵਾਨ ਚਿਹਰਾ ਹੋ, ਤਾਂ ਕਿਵੇਂ ਦਾ ਜਿਹੜੇ ਨੌਜਵਾਨ ਚਾਹੁੰਦੇ ਨੇ ਕਿ ਕਿਸ ਤਰੀਕੇ ਦੇ ਜਿਹੜੀ ਪੰਚਾਇਤਾਂ ਬਣਨੀਆਂ, ਕਿਸ ਤਰੀਕੇ ਦਾ ਵਿਕਾਸ ਹੋਣਾ ਚਾਹੀਦਾ ਜੀ?
ਦੇਖੋ ਜੀ, ਪੰਚਾਇਤੀ ਇਲੈਕਸ਼ਨਾਂ 'ਚ ਰੁਝਾਨ ਸਾਰਿਆਂ ਦਾ ਕਾਫੀ ਹੈਗਾ, ਪਰ ਇੱਕੋ ਜਿਹਦਾ ਰੁਝਾਨ ਨਹੀਂ ਹੈ, ਮਾਫ ਕਰਨਾ, ਪੰਚਾਇਤੀ ਇਲੈਕਸ਼ਨਾਂ 'ਚ ਉਹ ਹੈ ਮੌਜੂਦਾ ਪਾਰਟੀ ਦੇ ਲੀਡਰਾਂ ਦਾ।
ਹਾਂਜੀ।
ਸਾਰੇ ਚੋਣਾਂ ਤੋਂ ਭੱਜਣਾ ਚਾਹ ਰਹੇ ਹੈ ਵੀ ਸਾਨੂੰ ਵੋਟਾਂ ਪੈਣੀਆਂ ਨਹੀਂ, ਅਸੀਂ ਜਾਵਾਂਗੇ ਕਿੱਧਰ ਨੂੰ, ਬੇਇੱਜ਼ਤੀ ਹੋਊਗੀ। ਪਹਿਲਾਂ ਆਹ ਪਾਰਲੀਮੈਂਟ ਇਲੈਕਸ਼ਨ 'ਚ ਹਲਕੇ ਦਾ ਰਿਜ਼ਲਟ ਦੇਖ ਲਿਆ, ਝਾੜੂ ਵਾਲਿਆਂ ਕੋਲ ਹਰ ਪਿੰਡ ਹਰ ਵਾਰਡ 'ਚ ਗਾਹਾਂ ਨੂੰ ਇਲੈਕਸ਼ਨ ਲੜਨ ਨੂੰ ਉਮੀਦਵਾਰ ਹੀ ਨਹੀਂ ਹੈ। ਮੈਂ ਡੰਕੇ ਦੀ ਚੋਟ ਤੇ ਐਲਾਨ ਕਰਦਾ, ਜ਼ਬਰਦਸਤੀ ਇਹਨਾਂ ਨੇ ਧੱਕੇ ਨਾਲ ਬੰਦੇ ਖੜਾਣੇ ਆ, ਜਿੱਥੇ ਪਤਾ ਵੀ ਸਾਡਾ ਕੋਈ ਖਾਸ ਸਰਪੰਚ, ਕੋਈ ਖਾਸ ਲੀਡਰ ਵੀ ਇਹ ਕਾਂਗਰਸੀ ਲੀਡਰ ਹੈ, ਪੁਰਾਣਾ ਲੀਡਰ ਹੈ, ਉੱਥੇ ਹੋਰ ਤਰ੍ਹਾਂ ਦੀ ਰਾਜਨੀਤੀ ਚੱਲ ਰਹੀ ਹੈ, ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ।
ਅੱਛਾ ਜੀ। ਹਾਂਜੀ।
ਕਿਤੇ ਕਹਿ ਰਹੇ ਹੈ ਵੀ ਆਹ ਪਿੰਡ ਰਿਜ਼ਰਵ ਸੀ ਪੰਚਾਇਤ, ਇਹਨੂੰ ਖੁਲਵਾਓ। ਕਿਤੇ ਕਹਿ ਰਹੀ ਹੈ ਮੌਜੂਦਾ ਪਾਰਟੀ ਜਿਹੜੀ ਪਾਵਰ 'ਚ ਹੈ ਵੀ ਆਹ ਪਿੰਡ ਜਨਰਲ ਸੀ ਜਿਹਨੂੰ ਰਿਜ਼ਰਵ ਕਰਾਓ। ਕਿਉਂ? ਆਪਣਾ ਕੋਈ ਲੀਡਰ ਜਿੱਤ ਦੇ ਕਾਬਿਲ ਨਹੀਂ ਹੈ ਇਹਨਾਂ ਕੋਲ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਦੇ ਬੇਟੇ ਯਾਦਵਿੰਦਰ ਸਿੰਘ ਕੰਗ ਬੰਨੀ, ਜਿਨ੍ਹਾਂ ਵੱਲੋਂ ਲਗਾਤਾਰ ਇਲਾਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲੋਕ ਸਮੱਸਿਆ ਵੀ ਦੱਸ ਰਹੇ ਨੇ, ਪਰ ਦੂਜੇ ਪਾਸੇ ਮੌਜੂਦਾ ਸਰਕਾਰ ਦੇ ਮੰਤਰੀ ਅਨਮੋਲ ਮਾਨ ਨੇ ਦਾਅਵਾ ਕਰ ਰਹੇ ਨੇ ਕਿ ਹਲਕੇ ਦੇ ਵਿੱਚ ਵਿਕਾਸ ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ, ਪਰ ਦੂਜੇ ਪਾਸੇ ਵਿਰੋਧੀ ਧਿਰ ਦੇ ਲੀਡਰ ਜਿਹੜੇ ਲਗਾਤਾਰ ਤੰਜ ਕੱਸ ਰਹੇ ਨੇ ਕਿ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਹਲਕੇ ਦੇ ਵਿੱਚ ਗੈਰ ਹਾਜ਼ਰੀ ਮੰਤਰੀ ਅਨਮੋਲ ਗਗਨ ਮਾਨ ਦੀ ਹੈ ਤੇ ਦੂਜੇ ਪਾਸੇ ਵਿਕਾਸ ਕੋਈ ਨਹੀਂ ਹੋ ਰਿਹਾ। ਨਵਾਂ ਗਰਾਉਂ ਦੀ ਗੱਲ ਕਰੀਏ ਜਾਂ ਫਿਰ ਨਿਊ ਚੰਡੀਗੜ੍ਹ, ਮੁੱਲਾਂਪੁਰ, ਗਰੀਬਦਾਸ ਜਾਂ ਕੁਰਾਲੀ, ਖਰੜ ਦੀ ਗੱਲ ਕਰੀਏ, ਉਸ ਪਾਸੇ ਵੀ ਜਿਹੜਾ ਇਹਨਾਂ ਨੇ ਦੱਸਿਆ ਕਿ ਵਿਕਾਸ ਕੋਈ ਉੱਚ ਪੱਧਰ ਤੇ ਨਹੀਂ ਚੱਲ ਰਿਹਾ, ਹਲਕੇ ਨੂੰ ਇੱਕ ਤਰ੍ਹਾਂ ਦਾ ਲਵਾਰਸ ਜਿਹੜਾ ਕਰਕੇ ਰੱਖ ਦਿੱਤਾ, ਜਿੱਕੇ ਲੋਕ ਤਰਾਹ ਤਰਾਹ ਕਰ ਰਹੇ ਨੇ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਹੁਣ ਕਿਸ ਤਰੀਕੇ ਨਾਲ ਲੋਕ ਮੁੜ ਤੋਂ ਬਦਲਾਅ ਚਾਹੁਣਗੇ ਜਾਂ ਫਿਰ ਕਿਤਨੇ ਆਮ ਆਦਮੀ ਪਾਰਟੀ ਮੁੜ ਤੋਂ ਫਤਵਾ ਦਿੰਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਯਾਦਵਿੰਦਰ ਸਿੰਘ ਕੰਗ ਨੇ ਇਹ ਸਿੱਧਾ ਸਾਬਤ ਕਰ ਦਿੱਤਾ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਹੁਣ ਤਿਆਰੀ ਉਹਨਾਂ ਨੇ ਖਿੱਚ ਲਈ ਹੈ। ਪਿੰਡਾਂ ਪਿੰਡਾਂ 'ਚ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਐਮਐਲਏ ਦੀ ਚੋਣ ਲੜਨਗੇ, ਕਿਉਂਕਿ ਉਹ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਦੇ ਬੇਟੇ ਨੇ, ਜਿਨ੍ਹਾਂ ਨੇ ਕਾਫੀ ਵਾਰ ਚੋਣਾਂ ਜਿੱਤ ਕੇ ਮੰਤਰੀ ਬਣੇ ਨੇ, ਐਮਐਲਏ ਬਣੇ ਨੇ ਤੇ ਹੁਣ ਉਹਨਾਂ ਦੇ ਬੇਟੇ ਰਾਜਨੀਤੀ 'ਚ ਆਪਣੀ ਕਿਸਮਤ ਅਜਮਾਉਣਗੇ। ਦੇਖਦੇ ਕਿ ਲੋਕ ਹੁਣ ਕਿੰਨਾ ਕੁ ਵੱਡਾ ਫਤਵਾ ਇਹਨਾਂ ਨੂੰ ਦੇਣਗੇ, ਤੁਹਾਨੂੰ ਵਾਲਾ ਸਮਝ ਦੱਸੇਗਾ। ਤੁਹਾਨੂੰ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।